ਪੰਜਾਬ ਦੀਆਂ ਰਵਾਇਤੀ ਸਿਆਸੀ ਪਾਰਟੀਆਂ ਦੀਆਂ ਰੈਲੀਆਂ ਤੋਂ ਇਲਾਵਾ ਇੱਕ ਤੀਜੀ ਗੂੰਜ ਰਹੀ ਆਮ ਆਦਮੀ ਪਾਰਟੀ ਦੀ। ਆਮ ਆਦਮੀ ਪਾਰਟੀ ਨੇ ਪੰਜਾਬ ਭਰ ਅੰਦਰ ਕੀਟਨਾਸ਼ਕ ਘੋਟਾਲਾ ਮਾਮਲੇ 'ਚ ਖੇਤੀਬਾੜੀ ਮੰਤਰੀ ਤੋਤਾ ਸਿੰਘ ਦੇ ਅਸਤੀਫੇ ਤੇ ਗ੍ਰਿਫਤਾਰੀ ਦੀ ਮੰਗ ਨੂੰ ਲੈ ਕੇ ਪ੍ਰਦਰਸ਼ਨ ਕੀਤੇ ਤੇ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਨੂੰ ਇਸ ਸੰਬੰਧੀ ਮੰਗ ਪੱਤਰ ਦਿੱਤਾ।
ਅਫਸਰ ਦੀ ਮਜਾਲ ਨਹੀਂ ਹੈਗੀ 32 ਕਰੋੜ ਦੀ ਟੈਂਡਰ ਨੂੰ 32 ਕਰੋੜ ਦੀਆਂ ਦਵਾਈਆਂ ਹੀ ਖਰੀਦ ਲੈ ਮੰਤਰੀ ਨੂੰ ਬਿਨਾਂ ਪੁੱਛੇ। ਤੇ ਮੰਤਰੀ ਕੌਣ ਹੈ? ਤੋਤਾ ਸਿੰਘ। ਹਾਈ ਕੋਰਟ ਨੇ ਵੀ ਕਹਿਤਾ ਵੀ ਕਿਉਂ ਰੱਖਿਆ ਹੋਇਆ, ਫੇਰ ਵੀ ਰੱਖਿਆ ਹੋਇਆ। ਨਹੀਂ ਉਹਨੂੰ ਗ੍ਰਿਫਤਾਰ ਕਰਦੇ, ਨਹੀਂ ਉਹਨੂੰ ਮੰਤਰੀ ਮੰਡਲ ਚੋਂ ਬਰਖਾਸਤ ਕਰਦੇ। ਮੈਂ ਗੁਜਰਾਤ ਗਿਆ ਸੀ, ਉਹੀ ਵੀ ਜਿਹੜਾ ਬਰਬਾਦ ਹੋਇਆ ਨਰਮਾ ਆਪਣਾ, ਉਹੀ ਵੀ ਗੁਜਰਾਤ 'ਚ ਵੀ ਬੀਜਿਆ ਹੋਇਆ ਸੀ, ਉੱਥੇ ਬਹੁਤ ਵਧੀਆ ਖਿੜਿਆ ਹੋਇਆ ਸੀ। ਮੈਨੂੰ ਗੁਜਰਾਤ 'ਚ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਦੱਸਿਆ ਕਿ ਸਾਡੇ ਇੱਥੇ ਨਹੀਂ ਹੋਇਆ ਜੀ, ਸਾਡੇ ਤਾਂ ਬਹੁਤ ਵਧੀਆ ਨਰਮਾ ਹੋਇਆ, ਕਿਉਂਕਿ ਦਵਾਈਆਂ ਅਸਲੀ ਹੋਣੀਆਂ, ਦਵਾਈਆਂ ਅਸਲੀ ਹੋਣੀਆਂ। ਇਹਦਾ ਮਤਲਬ ਜਿਨ੍ਹਾਂ ਨੇ ਨਰਮੇ ਕਰਕੇ ਆਤਮ ਹੱਤਿਆਵਾਂ ਕਰ ਲੀਆਂ, ਉਹ ਆਤਮ ਹੱਤਿਆਵਾਂ ਨਹੀਂ, ਉਹ ਤੋਤਾ ਸਿੰਘ ਹੋਰਾਂ ਐਂਡ ਪਾਰਟੀ ਨੇ ਹੱਤਿਆਵਾਂ ਕੀਤੀਆਂ ਨੇ। 302 ਦੇ ਪਰਚੇ ਚੱਲਣੇ ਚਾਹੀਦੇ ਇਹਨਾਂ ਤੇ।
ਅੱਜ ਦਾ ਇਹ ਧਰਨਾ ਜਿਹੜਾ ਹੈ, ਉਹ ਨਕਲੀ ਕੀਟਨਾਸ਼ਕ ਦੀਆਂ ਜਿਹੜੀਆਂ ਦਵਾਈਆਂ ਨੇ, ਉਹ ਮਾਲਵੇ 'ਚ ਖੇਤੀਬਾੜੀ ਮਹਿਕਮੇ ਕੋਲੋਂ ਦਿੱਤੀਆਂ ਗਈਆਂ ਸਨ। 35 ਕਰੋੜ ਦਾ ਇਹ ਘਪਲਾ ਹੈ। ਉਹਦੇ 'ਚ ਮੰਗਲ ਸਿੰਘ ਜਿਹੜਾ ਸਰਕਾਰੀ ਮੁਲਾਜ਼ਮ ਸੀ, ਉਹਦੀ ਗ੍ਰਿਫਤਾਰੀ ਵੀ ਹੋਈ ਹੈ, ਪਰ ਅਸਲ ਜਿਹੜਾ ਮੁਲਜ਼ਮ ਸੀ ਜਥੇਦਾਰ ਤੋਤਾ ਸਿੰਘ, ਜਿਹੜਾ ਪੰਜਾਬ ਸਰਕਾਰ ਦਾ ਕੈਬਨਿਟ ਮੰਤਰੀ ਹੈ, ਉਹਦੀ ਗ੍ਰਿਫਤਾਰੀ ਦੀ ਮੰਗ ਨੂੰ ਲੈ ਕੇ ਧਰਨਾ ਦਿੱਤਾ ਗਿਆ ਹੈ।
ਇਹ ਪੰਜਾਬ ਸਰਕਾਰ ਦੇ ਜਿਹੜੇ ਖੇਤੀਬਾੜੀ ਮੰਤਰੀ ਹੈ ਤੋਤਾ ਸਿੰਘ, ਉਹ ਜਿਹੜੇ ਦਵਾਈਆਂ ਦੇ ਘਪਲੇ 'ਚ ਉਹਨਾਂ ਦਾ ਨਾਂ ਸਾਹਮਣੇ ਆਇਆ ਵਾ, ਉਹਨਾਂ ਦੀ ਬਰਖਾਸਤਗੀ ਨੂੰ ਲੈ ਕੇ ਅੱਜ ਗੁਰਦਾਸਪੁਰ ਜ਼ਿਲ੍ਹੇ ਦੇ ਸਾਰੇ ਵਲੰਟੀਅਰ ਸਾਹਿਬਾਨ ਜਿਹੜੇ ਆ, ਉਹ ਇੱਥੇ ਆ ਕੇ ਡੀਸੀ ਸਾਹਿਬ ਨੂੰ ਮੈਮੋਰੰਡਮ ਵੀ ਦੇਣਗੇ ਤੇ ਤੋਤਾ ਸਿੰਘ ਦੀ ਬਰਖਾਸਤਗੀ ਦੇ ਸੰਬੰਧ 'ਚ ਅੱਜ ਆਪਾਂ ਇੱਥੇ ਆ ਕੇ ਧਰਨਾ ਦੇ ਰਹੇ ਹਾਂ।
ਕਿਉਂਕਿ ਸਾਡਾ ਮੁੱਦਾ ਤਾਂ ਕਿਸਾਨੀ ਦਾ ਮੁੱਦਾ ਹੈ, ਜਿਹੜਾ ਅਸੀਂ ਹੁਣ ਨਹੀਂ 3-4 ਮਹੀਨੇ ਤੋਂ ਚੱਕਿਆ। ਜਦੋਂ ਦਾ ਇਹ ਇੱਕ ਨਰਮੇ ਦਾ ਬਹੁਤ ਵੱਡਾ ਦੁਖਾਂਤ ਨਰਮੇ ਦੀ ਫਸਲ ਬੀਜਣ ਵਾਲੇ ਕਿਸਾਨਾਂ ਨਾਲ ਵਾਪਰਿਆ ਤੇ ਉਹਨਾਂ ਦਾ ਅੱਜ ਜੋ ਹਾਲਤ ਹੈ, ਆਰਥਿਕ ਹਾਲਤ ਹੈ, ਉਹ ਉਹੀ ਜਾਣਦਾ ਜੋ ਉਹਨਾਂ ਦੇ ਘਰੀਂ ਜਾ ਕੇ ਵੇਖਦਾ, ਮਿਲਦਾ ਜਾਂ ਉਹਨਾਂ ਨੂੰ ਪੁੱਛਦਾ, ਜਿਹਦੇ ਕਰਕੇ ਇਕੱਲੀ ਉਹਨਾਂ ਦੀ ਆਰਥਿਕ ਹਾਲਤ ਤੇ ਨਹੀਂ ਫਰਕ ਪਿਆ, ਉਹਨਾਂ ਦੀ ਮੈਂਟਲ ਸਟੇਟ ਵੀ ਖਰਾਬ ਹੈ, ਉਹਨਾਂ ਦੇ ਬੱਚੇ ਵੀ, ਉਹਨਾਂ ਦੀ ਪੜ੍ਹਾਈ ਤੇ ਬੜਾ ਵੱਡਾ ਇਫੈਕਟ ਹੈ, ਉਹਨਾਂ ਨੂੰ ਬੱਚਿਆਂ ਦੀਆਂ ਫੀਸਾਂ ਨਹੀਂ ਦੇਣ ਜੋਗੇ, ਉਹਨਾਂ ਦੇ ਘਰ ਚੱਲਣੇ ਬੰਦ ਹੋ ਗਏ। ਜਿਹੜੀ ਸਰਕਾਰ ਨੇ ਅੱਖਾਂ ਪੂੰਝਣ ਲਈ ਮੁਆਵਜ਼ੇ ਦੀ ਗੱਲ ਕੀਤੀ ਹੈ, ਜਦੋਂ ਕਿ ਇੱਕ ਕਿਸਾਨ ਦਾ ਫਸਲ ਪਾਲਣ ਤੱਕ ਨਰਮੇ ਦੀ ਫਸਲ ਦਾ 12 ਤੋਂ 15,000 ਰੁਪਈਆ ਖਰਚਾ ਆਉਂਦਾ ਹੈ, ਉਹ ਫਸਲ ਬਿਲਕੁਲ ਪਲ ਚੁੱਕੀ ਸੀ, ਉਹਨੂੰ ਫਰੂਟ ਪੈਣਾ ਸੀ, ਪਾਤ ਚੁਣਨੀ ਸੀ, ਉਦੋਂ ਆ ਕੇ ਉਹ ਜਿਹੜਾ ਸੀ ਫਸਲਾਂ ਖਰਾਬ ਹੋਈਆਂ, ਜਦੋਂ ਕਿ ਕਿਸਾਨ 12 ਤੋਂ 15 ਰੁਪਏ ਇਨਵੈਸਟ ਕਰ ਚੁੱਕਿਆ ਸੀ। ਉਹਦਾ ਮੁਆਵਜ਼ਾ ਵੀ ਕਿਸਾਨ ਨੇ ਪੂਰਾ ਨਹੀਂ ਦਿੱਤਾ, 8000 ਪ੍ਰਤੀ ਏਕੜ, ਉਹ ਵੀ ਸਾਰਿਆਂ ਨੂੰ ਨਹੀਂ ਮਿਲਿਆ ਤੇ ਜਿਹਨੂੰ ਵੀ ਮਿਲਿਆ ਕਿਸੇ ਦਾ ਚੈੱਕ ਪਾਸ ਨਹੀਂ ਹੋਇਆ। ਲੋਕ ਜੇਬਾਂ 'ਚ ਚੈੱਕ ਚੱਕੀ ਫਿਰਦੇ ਆ, ਬੈਂਕਾਂ 'ਚ ਪੈਸਾ ਹੈ ਨਹੀਂ ਤੇ ਲੋਕ ਧੱਕੇ ਖਾਂਦੇ ਫਿਰਦੇ ਆ।